ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ BS motor garage Barnala city ਵੱਲੋਂ। ਅੱਜ ਦੀ ਵਰਕ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮਰੂਤੀ ਸੁਜ਼ੂਕੀ ਦੀ ਗੱਡੀ ਸਵਿਫਟ। ਇਹ ਆਪਣੇ ਕੋਲੇ ਆਈ ਹੈਗੀ ਭੀਖੀ ਤੋਂ। ਭੀਖੀ ਤੋਂ ਆਪਣੇ ਕੋਲੇ ਗੱਡੀ ਕੰਮ ਕਰਵਾਉਣ ਵਾਸਤੇ ਪਹੁੰਚੀ ਆ ਤੇ ਮਾਰਕ ਕੀਤਾ ਹੋਇਆ ਕੰਮ ਆਪਾਂ ਇਹਦਾ ਕੀ ਕੀ ਕਰਨਾਗਾ, ਤੁਸੀਂ ਪੂਰੇ ਧਿਆਨ ਦੇ ਨਾਲ ਦੇਖ ਲਓ। ਡਿੱਗੀ ਇਹਦੀ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਰਸਟਿੰਗ ਹੋ ਚੁੱਕੀ ਹੈ। ਡਿੱਗੀ ਦੇ ਉੱਪਰ ਕਾਫੀ ਜ਼ਿਆਦਾ ਅੰਦਰੋਂ ਵੀ ਬਾਹਰੋਂ ਵੀ ਖਰਾਬ ਹੋ ਚੁੱਕੀ ਹੈ। ਕਿਉਂ ਹੋਈ ਆ, ਇਹਦਾ ਕਾਰਨ ਵੀ ਆਪਾਂ ਤੁਹਾਨੂੰ ਦੱਸਾਂਗੇ। ਇਹਨਾਂ ਨੇ ਤਾਂ ਗਲਤੀ ਕਰਤੀ, ਪਰ ਤੁਸੀਂ ਇਹ ਗਲਤੀ ਕਦੇ ਵੀ ਨਾ ਕਰਿਓ। ਆਪਾਂ ਬਹੁਤ ਵੀਡੀਓ ਦੇ ਵਿੱਚ ਇਹ ਚੀਜ਼ਾਂ ਬੋਲੀਆਂ ਨੇ ਵੀ ਐਕਸਟਰਾ ਜਿਹੜੀ ਅਸੈਸਰੀ ਆ ਉਹ ਤੋਂ ਬਚ ਜਾਓ ਜਿੰਨਾ ਵੀ ਤੁਸੀਂ ਬਚ ਸਕਦੇ ਹੋ। ਅਸੈਸਰੀ ਲਗਵਾਉਣ ਦੇ ਕੋਈ ਨਾ ਕੋਈ ਢੰਗ ਤਰੀਕੇ ਹੁੰਦੇ ਨੇ, ਤੁਸੀਂ ਉਹਨਾਂ ਢੰਗਾਂ ਦੇ ਨਾਲ, ਉਹਨਾਂ ਤਰੀਕਿਆਂ ਦੇ ਨਾਲ ਆਪਣੀ ਕਾਰ ਦੇ ਉੱਪਰ ਐਕਸਟਰਾ ਅਸੈਸਰੀ ਲਗਵਾਓ ਜੇਕਰ ਨਹੀਂ ਸਰਦਾ। ਪਰ ਸਾਡੀ ਤਾਂ ਤੁਹਾਨੂੰ ਇਹ ਰਾਏ ਆ ਵੀ ਤੁਸੀਂ ਬਿਲਕੁਲ ਵੀ ਨਾ ਲਗਵਾਓ। ਇਹਦੀ ਬੈਕ ਜਿਹੜੀ ਡਿੱਗੀ ਆ, ਡਿੱਗੀ ਦੇ ਉੱਪਰ ਇੱਕ ਸਟੀਲ ਦੀ ਪੱਤੀ ਜੀ ਲੱਗੀ ਹੁੰਦੀ ਹੈਗੀ, ਐਕਸਟਰਾ ਅਸੈਸਰੀ ਦੇ ਵਿੱਚ ਉਹ ਆਉਂਦੀ ਆ। ਉਹਨੇ ਲੰਬੇ ਟਾਈਮ ਤੋਂ ਲੱਗੀ ਹੋਣ ਕਰਕੇ ਆਪਣੇ ਥੱਲੇ ਮਤਲਬ ਮਿੱਟੀ ਗਿੱਲੀ ਹੋ ਹੋ ਕੇ ਜਮ੍ਹਾਂ ਹੁੰਦੀ ਰਹੀ ਤੇ ਉਸ ਤੋਂ ਬਾਅਦ ਥੱਲੇ ਰਸਟਿੰਗ ਹੋਣੀ ਸ਼ੁਰੂ ਹੋ ਗਈ। ਕਸਟਮਰ ਨੇ ਧਿਆਨ ਨਹੀਂ ਦਿੱਤਾ ਤੇ ਨਤੀਜਾ ਕੀ ਹੈਗਾ ਉਹ ਤੁਹਾਡੇ ਬਿਲਕੁਲ ਸਾਹਮਣੇ ਆ। ਪੂਰੀ ਗੱਡੀ ਦੇ ਉੱਪਰ ਮਾਰਕਰ ਕੀਤਾ ਹੋਇਆ ਜਿੱਥੋਂ ਜਿੱਥੋਂ ਇਹਦਾ ਆਪਾਂ ਕੰਮ ਕਰਨਾ ਗਾ ਤੇ ਕੰਮ ਕਿਵੇਂ ਕੀਤਾ, ਕਿੱਥੋਂ ਲੈ ਕੇ ਸਟਾਰਟ ਹੋਇਆ, ਕਿੱਥੇ ਜਾ ਕੇ ਐਂਡ ਹੋਣਾ, ਕਿੱਦਾਂ ਦੀ ਕਲਰ ਕੁਆਲਿਟੀ ਬਣੀ ਆ, ਕਲਰ ਮੈਚਿੰਗ, ਫਿਨਿਸ਼ਿੰਗ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੇਖਣ ਨੂੰ ਮਿਲੂਗਾ। ਤੁਸੀਂ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਦੇਖਦੇ ਰਹੋ। ਸਾਰੀਆਂ ਪ੍ਰੋਪਰ ਸ਼ੇਪਾਂ ਨੇ ਜਿਹੜੀਆਂ ਉਹ ਬਿਲਕੁਲ ਉੱਦਾਂ ਦੀ ਉੱਦਾਂ ਤਿਆਰ ਕੀਤੀਆਂ ਨੇ। ਫੈਂਡਰਾਂ ਦੀਆਂ ਕੋਰਾਂ, ਤਾਕੀ ਦੀਆਂ ਸ਼ੇਪਾਂ, ਵਿੰਡੋਆਂ ਦੀਆਂ, ਸਾਰਾ ਕੁਛ ਉੱਦਾਂ ਦੀ ਉੱਦਾਂ ਸੇਮ ਤਿਆਰ ਹੋਇਆ। ਪਰਲ ਵਾਈਟ ਜਿਹੜਾ ਸ਼ੇਡ ਆ, ਇਹ ਸਾਰਿਆਂ ਨੂੰ ਪਤਾ ਹੀ ਆ ਜਿਨ੍ਹਾਂ ਕੋਲ ਗੱਡੀਆਂ ਰੱਖੀਆਂ ਨੇ। ਤਕਰੀਬਨ ਜ਼ਿਆਦਾਤਰ ਸਵਿਫਟਾਂ ਪਰਲ ਵਾਈਟ ਦੀਆਂ ਹੀ ਗੱਡੀਆਂ ਮਾਰਕੀਟ ਦੇ ਵਿੱਚ ਤੁਹਾਨੂੰ ਜਿਹੜੀਆਂ ਹੈਗੀਆਂ ਨੇ ਉਹ ਦੇਖਣ ਨੂੰ ਮਿਲਣਗੀਆਂ। ਤੇ ਕੰਮ ਕਾਫੀ ਟਾਈਮ ਲੱਗ ਗਿਆ ਇਸ ਗੱਡੀ ਨੂੰ ਤੇ ਭੀਖੀ ਸ਼ਹਿਰ ਤੋਂ ਕਸਟਮਰ ਆਪਣੇ ਨਾਲ ਲੰਮੇ ਟਾਈਮ ਤੋਂ ਜੁੜੇ ਹੋਏ ਨੇ ਤੇ ਕਾਫੀ ਟਾਈਮ ਜਿਹੜਾ ਹੈਗਾ ਉਹ ਇਸ ਨੂੰ ਲੱਗ ਗਿਆ ਕੰਮ ਕਰਦਿਆਂ ਕਰਦਿਆਂ। ਤੇ ਪਰ ਤੁਸੀਂ ਪੂਰੇ ਧਿਆਨ ਦੇ ਨਾਲ ਦੇਖੋ ਮੇਰਾ ਵੀਰ ਵੀ ਕੰਮ ਕਿੱਦਾਂ ਦਾ ਹੋਇਆ। ਰਬਿੰਗ ਕੰਪਾਊਂਡ ਹੋ ਰਹੀ ਹੈ ਗੱਡੀ ਦੀ। ਉਹੀ ਡਿੱਗੀ ਆ ਜਿਹਨੂੰ ਤੁਸੀਂ ਪਹਿਲਾਂ ਦੇਖਿਆ ਸੀ ਤੇ ਨਾਲੇ ਇਹਨੂੰ ਤੁਸੀਂ ਹੁਣ ਦੇਖੋ, ਜ਼ਮੀਨ ਅਸਮਾਨ ਦਾ ਫਰਕ ਪੈ ਚੁੱਕਿਆ, ਬਿਲਕੁਲ ਨਿਊ ਬ੍ਰਾਂਡ ਬਣ ਚੁੱਕੀ ਆ। ਆਲ ਬਾਡੀ ਮਾਰਦੀ ਆ ਲਿਸ਼ਕਾਂ, ਦੇਖੋ ਤੁਸੀਂ। 3 ਲੇਅਰ ਲੈਮੀਨੇਸ਼ਨ ਕਲੀਅਰ ਕੋਟ ਦਾ ਕਮਾਲ ਆ ਇਹ। ਆਪਾਂ ਜਿਹੜੇ ਵੀ ਮੈਟੈਲਿਕ ਸ਼ੇਡ ਨੇ ਉਹਨਾਂ ਦੇ ਉੱਪਰ 2 ਲੇਅਰ ਨਹੀਂ, 3 ਲੇਅਰ ਹੀ ਯੂਜ਼ ਕਰਦੇ ਆ। ਵੀਡੀਓ ਚੰਗੀ ਲੱਗੀ ਤਾਂ ਮੇਰਾ ਵੀਰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਪੇਜ ਨੂੰ ਕਰ ਲਿਓ ਫੋਲੋ। ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, thank you.